Information Birth and Death channel ਵਿੱਚ ਆਪ ਦਾ ਹਾਰਦਿਕ ਸਵਾਗਤ ਹੈ ਜੀ। ਅੱਜ ਜਨਮ ਅਤੇ ਮੌਤ ਜੋ ਕਿਸੇ ਵੀ ਹਸਪਤਾਲ ਵਿੱਚ ਹੁੰਦੀ ਹੈ, ਉਹਦਾ ਸਰਟੀਫਿਕੇਟ ਉੱਥੋਂ ਹੀ ਪ੍ਰਾਪਤ ਹੁੰਦਾ ਹੈ। ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਦੇ ਸਮੇਂ ਵਿੱਚ ਬੜੀ ਮੁਸ਼ਕਲ ਆ ਰਹੀ ਹੈ ਸਰਟੀਫਿਕੇਟ ਸੰਬੰਧੀ। ਕਈ ਵਾਰ ਕਿਸੇ ਹਸਪਤਾਲ ਵਿੱਚ ਮੌਤ ਹੋ ਜਾਂਦੀ, ਜਿਵੇਂ ਕਿ ਕਿਸੇ ਸ਼ਹਿਰ ਵਿੱਚ ਲੁਧਿਆਣਾ ਹੋਇਆ, ਚੰਡੀਗੜ੍ਹ ਹੋਇਆ, ਬਠਿੰਡੇ ਐਮਸ ਹਸਪੀਟਲ 'ਚ ਹੋ ਜਾਂਦੀ ਹੈ, ਤਾਂ ਸਰਟੀਫਿਕੇਟ ਵੀ ਉੱਥੋਂ ਹੀ ਪ੍ਰਾਪਤ ਕਰੋ, ਕਿਉਂਕਿ ਜੇਕਰ ਤੁਸੀਂ ਸਰਟੀਫਿਕੇਟ ਨਹੀਂ ਪ੍ਰਾਪਤ ਕਰਦੇ ਤਾਂ ਕਿਸੇ ਹੋਰ ਥਾਂ ਦਰਜ ਕਰਵਾ ਦਿੰਦੇ, ਇਸ ਤਰ੍ਹਾਂ ਡਬਲ ਰਿਕਾਰਡ ਦਰਜ ਹੋ ਜਾਂਦਾ ਹੈ, ਜੋ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰਾਂ ਦਾ ਭਲਾ ਹੋ ਸਕੇ, ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ ਜੀ।